ਹਾਂਜੀ, ਫਰੀਦਕੋਟ ਮਾਮਲੇ ਦੇ ਵਿੱਚ ਹੁਣ ਸਰਬਨ ਸਿੰਘ ਟਹਿਣਾ ਬੰਨੀਓ ਇੱਕ ਵੀਡੀਓ ਹੋਰ ਸਾਹਮਣੇ ਆ ਗਈ ਆ, ਜਿਹਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ। ਪੂਰਾ ਮਾਮਲਾ ਕੀ ਆ, ਪਹਿਲਾਂ ਵੀਡੀਓ ਸੁਣਾਵਾਂਗੇ। ਸਰਬਨ ਸਿੰਘ ਟਹਿਣਾ ਬੰਨੀਓ ਜਿਹੜੀ ਰੁਪਿੰਦਰ ਕੌਰ ਤੇ ਜਿਹੜਾ ਉਹਦਾ ਪ੍ਰੇਮੀ ਬਈ ਆਪਣੇ ਆਸ਼ਕ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੰਦੀ ਹੈ ਗੁਰਵਿੰਦਰ ਸਿੰਘ ਦਾ। ਹੁਣ ਇਹਦੇ 'ਚ ਚਾਰ ਗ੍ਰਿਫਤਾਰੀਆਂ ਹੋਈਆਂ, ਜਿਹੜੀ ਇੱਕ ਰੁਪਿੰਦਰ ਕੌਰ ਦੀ ਸਹੇਲੀ ਰਵਿੰਦਰ ਕੌਰ ਆ ਤੇ ਇੱਕ ਉਹ ਬਈ ਜਿਹੜਾ ਉਹ ਪ੍ਰੇਮੀ ਸੀ ਉਹਦਾ ਤੇ ਇੱਕ ਜਿਹੜਾ ਉਹਦਾ ਦੋਸਤ ਜਿਹੜਾ ਗੱਡੀ ਲੈ ਕੇ ਆਉਂਦਾ। ਤਾਂ ਇਹ ਚਾਰੇ ਹੀ ਗ੍ਰਿਫਤਾਰੀਆਂ ਦੇ ਵਿੱਚ ਬਹੁਤ ਖੁਲਾਸੇ ਹੋ ਜਾਂਦੇ। ਇੱਕ ਪਾਸੇ ਕਿਹਾ ਜਾਂਦਾ ਜੀ, ਜਿਹੜੇ ਰੁਪਿੰਦਰ ਕੌਰ ਦਾ ਪਰਿਵਾਰ ਆ, ਇਹਨੇ ਇਹ ਕਹਿਤਾ ਵੀ ਅਸੀਂ ਇਸ ਮਾਮਲੇ ਦੇ ਵਿੱਚ ਸਾਡਾ ਕੋਈ ਦਖਲ ਨਹੀਂ, ਤਾਂ ਸਾਡੇ ਵੱਲੋਂ ਇਹਨੂੰ, ਕਿਉਂਕਿ ਜਿਹੜਾ ਗੁਰਵਿੰਦਰ ਸਿੰਘ ਸੀ, ਜਿਹਨੂੰ ਇਹ ਲੜ ਲਾਈ ਸੀ, ਜਿਹਦੇ ਨਾਲ ਵਿਆਹੀ ਸੀ ਰੁਪਿੰਦਰ ਕੌਰ, ਵੀ ਉਹ ਸਾਡਾ ਇੱਕ ਪੁੱਤ ਮੰਨਿਆ ਸੀ ਉਹਨੂੰ, ਇਹ ਨਹੀਂ ਮੰਨਿਆ ਵੀ ਭਾਈ ਅਸੀਂ ਤਾਂ ਕੁੜੀ ਵਿਆਹੀ ਹੈ ਤੇ ਸਾਡਾ ਤਾਂ ਜਮਾਈ ਆ, ਅਸੀਂ ਆਪ ਦਾ ਪੁੱਤ ਮੰਨਿਆ। ਤੇ ਪਰ ਉਹ ਇੱਕ ਵੀਡੀਓ ਦੇ ਵਿੱਚ ਇਹ ਵੀ ਕਿਹਾ ਗਿਆ, ਹੁਣ ਦੁਬਾਰੇ ਤੋਂ ਫਿਰ ਤੋਂ ਇੱਕ ਵੀਡੀਓ ਸਾਹਮਣੇ ਆ ਗਈ ਹੈ ਵੀ ਕਹਿਣ ਦਾ ਮਤਲਬ ਉਹਨਾਂ ਨੇ ਕੋਸ਼ਿਸ਼ ਕਰੀ ਆ ਵੀ ਇਹਦੀ ਜ਼ਮਾਨਤ ਹੋ ਜੇ ਤਾਂ ਇਹ ਰਿਹਾ ਹੋਣੀ ਚਾਹੀਦੀ। ਪਹਿਲਾਂ ਤਾਂ ਕਹਿੰਦੇ ਸੀ ਵੀ ਨਹੀਂ, ਅਸੀਂ ਤਾਂ ਇਹ ਕਹਿੰਦੇ ਹਾਂ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ। ਹੁਣ ਇੱਕ ਪਾਸੇ ਹੁਣ ਇਸ ਪਰਿਵਾਰ ਦੇ ਬਿਆਨ ਆ ਜਾਂਦੇ ਆ ਸਾਹਮਣੇ। ਇਹ ਵੀਡੀਓ ਇੱਕ ਹੋਰ ਆ ਗਈ ਸਾਹਮਣੇ ਵੀ ਜਿਹਦੇ ਵਿੱਚ ਰੁਪਿੰਦਰ ਕੌਰ ਦਾ ਪਰਿਵਾਰ ਕਹਿ ਰਿਹਾ ਵੀ ਰੁਪਿੰਦਰ ਕੌਰ ਨੂੰ ਰਿਹਾ ਕਰਨਾ ਚਾਹੁੰਦਾ, ਜ਼ਮਾਨਤ ਲਵਾਉਣਾ ਚਾਹੁੰਦਾ ਉਹਦੀ। ਤਾਂ ਹੁਣ ਇਹ ਦੱਸੋ ਬਈ, ਜਿਹੜੇ ਗੁਰਵਿੰਦਰ ਸਿੰਘ ਦਾ ਫਿਰ ਬਦਲਾ ਤਾਂ ਉੱਥੇ ਹੀ ਰਹਿ ਗਿਆ ਨਾ, ਕਿੱਥੇ ਤਾਂ ਉਹਨੂੰ ਸਜ਼ਾ ਦਿਵਾਉਣੀ ਚਾਹੀਦੀ ਹੈ ਵੀ ਕੜੀ ਤੋਂ ਕੜੀ ਸਜ਼ਾ ਦਿਓ ਇਹਨੂੰ, ਪਤਾ ਲੱਗੇ ਵੀ ਜਿਹੜਾ ਕਿਸੇ ਦਾ ਧੀ ਪੁੱਤ ਆਪਾਂ ਬੇਕਸੂਰ ਨੂੰ ਮਾਰ ਦਿੱਤਾ ਜਾਂਦਾ ਇੱਕ ਆਪਣੀ ਹੀ ਪ੍ਰੇਮੀ ਨਾਲ ਮਿਲ ਕੇ। ਤੇ ਪਰ ਪੂਰੀ ਗੱਲਬਾਤ ਕੀ ਹੈ, ਪਹਿਲਾਂ ਸਰਬਨ ਸਿੰਘ ਟਹਿਣਾ ਬੰਨੀਓ ਇਸ ਗੱਲ ਦੇ ਖੁਲਾਸੇ ਕਰ ਦਈਏ, ਤਾਂ ਫਿਰ ਕਰਾਂਗੇ ਅੱਗੇ ਗੱਲਬਾਤ।
ਪਿੰਡ ਸੁੱਖਣਵਾਲਾ ਦੇ ਵਿੱਚ ਰੁਪਿੰਦਰ ਕੌਰ ਦੇ ਵੱਲੋਂ ਗੁਰਵਿੰਦਰ ਸਿੰਘ ਯਾਨੀ ਕਿ ਆਪਦੇ ਘਰ ਵਾਲੇ ਨੂੰ ਮਾਰਨ ਦੀਆਂ ਖਬਰਾਂ ਲੋਕਾਂ ਦੇ ਚੇਤੇ ਵਿੱਚੋਂ ਹਾਲੇ ਤੱਕ ਵਿਸਰੀਆਂ ਨਹੀਂ। ਲੋਕਾਂ ਦੇ ਚੇਤੇ ਵਿੱਚ ਵੀ ਜਮ੍ਹਾਂ ਤੇ ਲੋਕ ਇਸ ਗੱਲ ਦੇ ਉੱਤੇ ਹਰਖ ਦੇ ਵਿੱਚ ਵੀ ਆ ਕਿ ਜੇਕਰ ਇੱਕ ਘਰ ਵਾਲੀ ਚੰਗੀ ਭਲੀ ਪੜ੍ਹੀ ਲਿਖੀ, ਚੰਗੀ ਭਲੀ ਸਰਦੇ ਪੁੱਜਦੇ ਘਰ ਦੇ ਵਿੱਚ ਵਿਆਹੀ ਹੋਈ ਔਰਤ ਆਪਦੇ ਘਰ ਵਾਲੇ ਦੇ ਪ੍ਰਤੀ ਮਨ ਦੇ ਵਿੱਚ ਇੰਨੀ ਈਰਖਾ, ਇੰਨੀ ਨਫ਼ਰਤ, ਇੰਨੀ ਮਾੜੀ ਭਾਵਨਾ ਪੈਦਾ ਕਰ ਸਕਦੀ ਹੈ, ਤੇ ਫਿਰ ਤਾਂ ਰੱਬ ਹੀ ਰਾਖਾ। ਇੱਕ ਪਾਸੇ ਅਸੀਂ ਇਹ ਗੱਲ ਕਹਿੰਦੇ ਆ ਕਿ ਭਾਈ ਜੋੜੀਆਂ ਉੱਤੋਂ ਤੈਅ ਹੁੰਦੀਆਂ, ਦੂਜੇ ਪਾਸੇ ਇਹ ਆਪਦੇ ਅੱਖੀਂ ਵੇਹਨੇ ਆ ਕਿ ਇਹਨਾਂ ਜੋੜੀਆਂ ਦੇ ਵਿੱਚੋਂ ਇੱਕ ਜਾਣਾ ਦੂਜੇ ਜਾਣੇ ਪ੍ਰਤੀ ਕਿੰਨੀ ਮੰਦੀ ਭਾਵਨਾ, ਕਿੰਨੀ ਉਹਦੇ ਕਤਲ ਦੇ ਪ੍ਰਤੀ ਭਾਵਨਾ ਰੱਖਦਾ, ਤੇ ਇਹਦੇ ਬਾਬਤ ਤਾਂ ਫਿਰ ਰੱਬ ਹੀ ਰਾਖਾ, ਲੋਕ ਹੁਣ ਇਹ ਗੱਲ ਕਹਿੰਦੇ ਆ। ਪਰ ਇਸ ਮਾਮਲੇ ਦੇ ਵਿੱਚ ਹੁਣ ਤੱਕ ਚਾਰ ਗ੍ਰਿਫਤਾਰੀਆਂ ਹੋਈਆਂ: ਰੁਪਿੰਦਰ ਕੌਰ, ਉਹਦਾ ਆਸ਼ਿਕ, ਆਸ਼ਿਕ ਦਾ ਦੋਸਤ ਤੇ ਰੁਪਿੰਦਰ ਦੀ ਸਹੇਲੀ ਵੀਰਿੰਦਰ ਕੌਰ। ਵੀਰਿੰਦਰ ਕੌਰ ਦਾ ਕਸੂਰ ਕੀ ਆ? ਸਵਾਲ ਇਹ ਆ। ਵੀਰਿੰਦਰ ਕੌਰ ਦੇ ਉੱਤੇ ਦੋਸ਼ ਕਥਿਤ ਤੌਰ ਦੇ ਉੱਤੇ ਇਹ ਆ ਕਿ ਉਹ ਰਾਜ਼ਦਾਰ ਸੀ ਰੁਪਿੰਦਰ ਕੌਰ ਦੀ। ਰੁਪਿੰਦਰ ਕੌਰ ਉਹਨੂੰ ਆਪਣੀ ਗੂੜ੍ਹੀ ਸਹੇਲੀ ਹੋਣ ਕਰਕੇ ਕੱਲੀ ਕੱਲੀ ਗੱਲ ਦੱਸਦੀ ਸੀ। ਰੁਪਿੰਦਰ ਕੌਰ ਨੇ ਇਹ ਵੀ ਦੱਸਿਆ ਸੀ ਵੀਰਿੰਦਰ ਕੌਰ ਨੂੰ ਕਿ ਮੈਂ ਆਪਣੇ ਘਰ ਵਾਲੇ ਨੂੰ ਮਾਰ ਦੇਣਾ ਆਸ਼ਿਕ ਦੇ ਨਾਲ ਮਿਲ ਕੇ, ਤੇ ਮੈਂ ਆਪਦੇ ਆਸ਼ਿਕ ਨਾਲ ਰਹਿਣਾ, ਮੈਂ ਆਪਣੇ ਘਰ ਵਾਲੇ ਨੂੰ ਪਸੰਦ ਨਹੀਂ ਕਰਦੀ ਕਿ ਮੈਂ ਉੱਥੇ ਘੁਟਨ ਮਹਿਸੂਸ ਕਰਦੀ ਹਾਂ।
ਹਾਂਜੀ, ਇਹ ਸਰਬਨ ਸਿੰਘ ਟਹਿਣਾ ਸੀ ਵੀ ਜਿਹਦੇ ਬੰਨੀਓ ਇਸ ਗੱਲ ਦੇ ਖੁਲਾਸੇ ਹੁੰਦੇ ਆ। ਅਕਸਰ ਇਹ ਸਾਰੇ ਪੰਜਾਬ ਦੇ ਵਿੱਚ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਚੁੱਕੀ, ਪਰ ਤੁਸੀਂ ਸਮਝ ਹੀ ਗਏ ਆ ਵੀ ਜਿਹੜਾ ਇਹ ਹੁਣ ਗੁਰਵਿੰਦਰ ਸਿੰਘ ਦਾ ਕਤਲ ਹੋਇਆ, ਇੱਕ ਸਾਜ਼ਿਸ਼ ਰਚ ਕੇ ਜਿਹੜੀ ਇਹ ਕੁੜੀ ਆ, ਇਹਦੀ ਸਹੇਲੀ ਰਵਿੰਦਰ ਕੌਰ, ਇਹਨੂੰ ਵੀ ਪਤਾ ਸੀ, ਤੇ ਜਿਹੜਾ ਉਹਦਾ ਪ੍ਰੇਮੀ ਸੀ ਤੇ ਬਈ ਰੁਪਿੰਦਰ ਕੌਰ ਬੰਨੀਓ ਤੇ ਜਿਹੜਾ ਇੱਕ ਦੋਸਤ ਆ, ਚਾਰਾਂ ਬੰਨੀਓ ਇਹ ਜਿਹੜਾ ਕਤਲ ਕਰ ਦਿੱਤਾ ਜਾਂਦਾ। ਹੁਣ ਆਪਾਂ ਇਹਦੇ ਵਿੱਚ ਕਹਿ ਦਈਏ ਵੀ ਜਿਹੜੀ ਇਹਦਾ ਰੁਪਿੰਦਰ ਕੌਰ ਦਾ ਕਹਿਣਾ ਵੀ ਮੈਂ ਉਸ ਆਸ਼ਕ ਨਾਲ ਰਹਿਣਾ ਚਾਹੁੰਦੀ ਹਾਂ ਜਿਹੜੇ ਨਾਲ ਜਿਹੜਾ ਇਹਦਾ ਪ੍ਰੇਮੀ ਆ, ਤੇ ਫਿਰ ਪਹਿਲੀ ਗੱਲ ਤਾਂ ਇੱਥੇ ਆ ਜਾਓ, ਕਿਸੇ ਦੀ ਜਾਨ ਲੈਣ ਦਾ ਕੋਈ ਅਧਿਕਾਰ ਹੈ ਨਹੀਂ। ਤਾਂ ਸਾਡੀਆਂ ਸਰਕਾਰਾਂ ਨੂੰ ਵੀ ਇਹ ਸੋਚਣੀ ਚਾਹੀਦੀ ਵੀ ਜਿਹੜਾ ਕੋਈ ਇਹੋ ਜਿਹਾ ਕਰਮ ਕਰਦਾ, ਪਹਿਲਾਂ ਵਿਆਹ ਕਰਾਉਣੇ ਆ, ਬਾਅਦ ਦੇ ਵਿੱਚ ਇੱਕ ਦੂਜੇ ਨਾਲ ਜਦੋਂ ਕਿਸੇ ਨਾਲ ਦਿਲ ਨਹੀਂ ਮਿਲਦਾ ਤਾਂ ਬਈ ਮੌਤ ਦੇ ਘਾਟ ਉਤਾਰ ਦਿੱਤੇ ਜਾਂਦੇ। ਇਹ ਇੱਕ ਖਬਰ ਨਹੀਂ, ਪਤਾ ਨਹੀਂ ਇਹੋ ਜਿਹੀਆਂ ਖਬਰਾਂ ਹੋਰ ਪਹਿਲਾਂ ਕਿੰਨੀਆਂ ਕੁ ਸੁਣੀਆਂ ਤੇ ਕਿੰਨੀਆਂ ਕੁ ਅਜੇ ਹੋਰ ਆਉਣਗੀਆਂ। ਤਾਂ ਹੁਣ ਇਹ ਸਾਡੇ ਪੰਜਾਬ ਦੇ ਵਿੱਚ ਜੇ ਇਹੋ ਜਿਹੇ ਕਰਮ ਹੋ ਰਹੇ ਆ ਤਾਂ ਬਈ ਇਹਨਾਂ ਨੂੰ ਮੈਂ ਇਹੀ ਕਹੂੰਗਾ ਵੀ ਉਮਰ ਕੈਦ ਦੀ ਸਜ਼ਾ, 1 ਮਿੰਟ ਤੱਕ ਦੀ ਇਹਨਾਂ ਨੂੰ ਬਾਹਰ ਨਾ ਆਉਣ ਦਿੱਤਾ ਜਾਵੇ। ਇੱਕ ਜਿਹੜਾ ਕਹਿੰਦੇ ਵੀ 6 ਮਹੀਨਿਆਂ ਬਾਅਦ ਜਿਹੜੀ ਛੁੱਟੀ ਆਉਂਦੀ ਆ, ਇਹ ਕਾਨੂੰਨ ਦੇ ਵਿੱਚ ਹੈਗਾ ਵੀ ਕੈਦੀ ਨੂੰ, ਹਰ ਕੈਦੀ ਨੂੰ ਸਾਲ ਦੇ ਵਿੱਚ ਛੁੱਟੀ ਮਿਲ ਜਾਂਦੀ ਆ ਜਾਂ ਪੈਰੋਲ ਮਿਲ ਜਾਂਦੀ, ਜੋ ਵੀ। ਇਹਨਾਂ ਨੂੰ ਇਹ ਵੀ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਜਾਂ ਛੁੱਟੀ 'ਤੇ ਆਉਣ ਜਾਂ ਫਿਰ ਤਾਂ ਉਹਨਾਂ ਨੂੰ ਆਸਾਨੀ ਨਾਲ ਹੀ ਜੇਲ੍ਹ ਕੱਟ ਲੈਣਗੇ। ਸਰਕਾਰ ਨੂੰ ਇਹ ਲਾਗੂ ਕਰਨਾ ਚਾਹੀਦਾ ਵੀ ਜਿਹੜਾ ਕੋਈ ਮੌਤ ਦਾ ਬਦਲਾ ਮੌਤ ਹੋਣੀ ਚਾਹੀਦੀ ਹੈ। ਜੇ ਮੌਤ ਨਹੀਂ ਦੇਣੀ, ਫਾਂਸੀ ਦਾ ਆਰਡਰ ਨਹੀਂ ਦੇਣਾ, ਤਾਂ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ, ਤਾਂ ਕਿ ਉਹਨਾਂ ਦੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਸੜ ਜੇ। ਫੇਰ ਤਾਂ ਭਾਵੇਂ ਪੰਜਾਬ ਦਾ ਭਲਾ ਹੋ ਜੇ, ਨਹੀਂ ਤਾਂ ਫਿਰ ਇੱਕ ਦੂਜੇ ਨੂੰ ਦੇਖ ਕੇ ਵੀ ਜਦੋਂ ਹਰ ਬੰਦੇ ਨੂੰ ਪਤਾ ਲੱਗ ਗਿਆ ਜਾਂ ਹਰ ਔਰਤ ਨੂੰ ਪਤਾ ਲੱਗ ਗਿਆ ਵੀ ਆਪਾਂ ਇੱਕ ਕਤਲ ਕਰਕੇ ਤਾਂ 5-4 ਸਾਲ ਬਾਅਦ ਬਾਹਰ ਆ ਹੀ ਜਾਣਾ, ਤਾਂ ਬਈ ਇਹ ਕ੍ਰਾਈਮ ਰੁਕਣਾ ਨਹੀਂ, ਤਾਂ ਇਹ ਤਾਂ ਵੱਧਦਾ ਹੀ ਆਊਗਾ। ਤਾਂ ਇਸ ਕਰਕੇ ਇਹਨਾਂ ਨੂੰ ਸਜ਼ਾ ਕੜੀ ਤੋਂ ਕੜੀ ਮਿਲਣੀ ਚਾਹੀਦੀ ਆ। ਨਾਲ ਰਹਿ ਗਈ ਜਿਹੜੀ ਇਹ ਗੱਲ ਇਸ ਪਰਿਵਾਰ ਦੀ, ਜਿਹੜੀ ਇਹ ਰੁਪਿੰਦਰ ਕੌਰ ਦਾ ਮਾਤਾ ਪਿਤਾ ਸੀ, ਇਹ ਕਹਿੰਦੇ ਸੀ ਵੀ ਅਸੀਂ ਤਾਂ ਜੀ ਇਸ ਕੁੜੀ ਦੇ ਨਾਲ ਖੜ੍ਹਦੇ ਨਹੀਂ, ਕਿਉਂਕਿ ਗੁਰਵਿੰਦਰ ਸਿੰਘ ਸਾਡਾ ਇਹ ਜਮਾਈ ਨਹੀਂ, ਅਸੀਂ ਪੁੱਤ ਮੰਨਿਆ ਸੀ, ਪਰ ਇਹਦੇ ਬੰਨੀਓ, ਡੈਣ ਬੰਨੀਓ ਮਾਰ ਦਿੱਤਾ ਜਾਂਦਾ। ਹੁਣ ਉਹਨਾਂ ਦੀ ਇੱਕ ਪ੍ਰਕਿਰਿਆ ਅਸੀਂ ਇੱਕ ਚੈਨਲ ਬੰਨੀਓ ਸੁਣੀ ਆ, ਇੱਕ ਚੈਨਲ ਬੰਨੀਓ ਨਹੀਂ, ਕਈ ਚੈਨਲਾਂ 'ਤੇ ਆ ਗਈ ਵੀ ਉਹ ਇਹਨੂੰ ਬਾਹਰ ਕਢਾਉਣਾ ਚਾਹੁੰਦੇ ਆ। ਤਾਂ ਫਿਰ ਬਾਈ ਇੱਥੇ ਇਹ ਦੱਸੋ, ਜਿਹੜਾ ਕਿਸੇ ਦਾ ਪੁੱਤ, ਆਪਾਂ ਗੁਰਵਿੰਦਰ ਸਿੰਘ ਵੀ ਤਾਂ ਕਿਸੇ ਦਾ ਪੁੱਤ ਸੀ, ਤਾਂ ਉਹਦਾ ਬਦਲਾ ਕੌਣ ਲਊ ਫਿਰ? ਸਜ਼ਾ ਤਾਂ ਕਮ ਸੇ ਕਮ ਹੋਣੀ ਚਾਹੀਦੀ ਹੈ ਨਾ। ਕਿੱਥੇ ਤਾਂ ਇਹ ਕਹਿਣਾ ਸੀ ਰੁਪਿੰਦਰ ਕੌਰ ਦੇ ਮਾਤਾ ਪਿਤਾ ਨੇ ਵੀ ਨਹੀਂ ਜੀ, ਜਿਹੜੀ ਇਹਨੇ ਸਜ਼ਾ, ਜੋ ਇਹਨੇ ਕਰਮ ਕੀਤਾ, ਇਹਨੂੰ ਸਜ਼ਾ ਮਿਲਣੀ ਚਾਹੀਦੀ।
ਪਰ ਲੇਕਿਨ ਨਹੀਂ, ਆਪਦਾ ਤਾਂ ਫਿਰ ਉੱਥੇ ਹੀ ਰਹਿ ਗਿਆ, ਆਪਦਾ ਹੀ ਹੁੰਦਾ। ਹੁਣ ਇਹ ਨਹੀਂ ਦੇਖਦੇ ਵੀ ਜਿਹਨੂੰ ਅਸੀਂ ਇੱਕ ਸ਼ੌਂਕ ਨਾਲ ਵਿਆਹ ਕੀਤਾ ਉਹਦਾ, ਤੇ ਉਹ ਡੈਣ ਬਣ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੰਦੀ ਹੈ। ਤਾਂ ਇਹ ਮਾਮਲੇ 'ਚ ਬਈ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਚੁੱਕੀਆਂ, ਹਰ ਪੰਜਾਬ ਦੇ ਵਿੱਚ, ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਇਹ ਵੀਡੀਓ ਸਾਰੇ ਲੋਕਾਂ ਨੇ ਦੇਖ ਹੀ ਲਈ ਤੇ ਇਹਦੀ ਕਰਤੂਤ ਦਾ ਸਾਰਿਆਂ ਨੂੰ ਪਤਾ ਹੀ ਹੈ। ਤੇ ਜਿਹੜੀ ਇਹ ਰੁਪਿੰਦਰ ਕੌਰ ਆ, ਇੱਕ ਬਹੁਤ ਵੱਡਾ ਇੱਕ ਧੋਖਾ ਕਰਦੀ ਆ ਆਪਣੇ ਹੀ ਪਤੀ ਨਾਲ। ਦੱਸਿਆ ਜਾਂਦਾ ਵੀ ਇਹ ਲੰਬੇ ਸਮੇਂ ਤੋਂ ਬੋਲਚਾਲ ਸੀ ਆਪਸ ਵਿੱਚ, ਪਿੰਡ ਵਾਲੇ ਦੱਸਦੇ ਆ ਵੀ ਆਪਸ ਦੇ ਵਿੱਚ ਬੋਲਦੇ ਨਹੀਂ ਸੀ। ਜਿਹੜਾ ਕਿ ਇਹ ਗੁਰਵਿੰਦਰ ਸਿੰਘ ਸੀ ਆਪ ਮੋਟਰਸਾਈਕਲ 'ਤੇ ਜਾਂਦਾ ਸੀ, ਇਹਦੇ ਕੋਲ ਸਕਾਰਪੀਓ ਗੱਡੀ ਸੀ, ਬੁਟੀਕ ਦਾ ਕੰਮ ਕਰਦੀ ਸੀ। ਤਾਂ ਹੁਣ ਪੂਰਾ ਮਾਮਲਾ ਤੁਸੀਂ ਬਈ ਸੁਣ ਹੀ ਲਿਆ, ਤੁਹਾਡਾ ਇਸ ਮਾਮਲੇ ਬਾਰੇ ਕੀ ਕੀ ਕਹਿਣਾ ਗਾ, ਤੁਸੀਂ ਆਪਣੇ ਕਮੈਂਟ ਜ਼ਰੂਰ ਰੱਖੋ। ਤਾਂ ਜਿਹੜੀ ਹੁਣ ਤੱਕ ਦੀ ਵੀਡੀਓ ਸੀ, ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।